ਐਮ ਐਸ ਸੋਢੀ ਮਨਜੀਤ ਸਿੰਘ, ਇਹਨੇ ਗਾਤਰਾ ਗੁੱਤਰਾ ਚੰਗਾ ਪਾਇਆ ਹੋਇਆ, ਇਹਦੀ ਘਰ ਵਾਲੀ ਨੇ ਐਮਪਾਲ ਦੇ ਨਾਂ ਦੇ ਉੱਤੇ ਕਿਤਾਬ ਲਿਖੀ ਹੋਈ ਹੈ। ਤੇ ਇਹ ਸਾਨੂੰ ਕਹਿੰਦਾ ਪੇਸ਼ੀ ਵੇਲੇ ਇਨਕੁਆਇਰੀ 'ਚ, ਕਹਿੰਦਾ ਹੁਣ ਅਸੀਂ ਤੁਹਾਡੇ ਧਾਰਮਿਕ ਲੋਕਾਂ ਦੇ ਕਹੇ ਤੋਂ ਇਤਿਹਾਸ ਥੋੜ੍ਹਾ ਲਿਖਣਾ ਹੈ, ਇਤਿਹਾਸ ਦਾ ਇੱਕ ਵਿਗਿਆਨ ਹੈ। ਮੈਨੂੰ ਇੱਕੋ ਜਵਾਬ ਦਿੱਤਾ ਵੀ ਅਸੀਂ ਧਾਰਮਿਕ ਲੋਕ ਕਦ ਕਹਿੰਦੇ ਹਾਂ ਤੁਹਾਨੂੰ ਵੀ ਇਤਿਹਾਸ ਸਾਡੇ ਕਹੇ ਤੋਂ ਲਿਖੋ, ਪਰ ਤੁਸੀਂ ਕਿਹੜੀ ਵਿਗਿਆਨ ਲਿਖਦੇ ਹੋ? ਤੁਸੀਂ ਤਾਂ ਗੁਰਬਾਣੀ ਦੇ ਤੁਕਾਂ ਨਹੀਂ ਦੇਖ ਕੇ ਲਿਖ ਸਕੇ। ਕਿਹੜੀ ਖੋਜ ਕਰੀਏ ਤੁਸੀਂ? ਕਿਹੜੇ ਅਰਬੀ ਫਾਰਸੀ ਸਰੋਤ ਦੇਖੋਗੇ? ਗੁਰੂ ਗ੍ਰੰਥ ਸਾਹਿਬ ਦੀਆਂ ਤੁਕਾਂ, ਗੁਰੂ ਗ੍ਰੰਥ ਸਾਹਿਬ ਦੇ ਰਾਗਾਂ ਦੇ ਨਾਮ, ਗੁਰੂ ਗ੍ਰੰਥ ਸਾਹਿਬ ਦੀਆਂ ਬਾਣੀਆਂ ਦੇ ਨਾਮ ਤੇ ਭਗਤਾਂ ਦੇ, ਤੁਸੀਂ ਉਹ ਗਲਤ ਲਿਖੀ ਜਾਂਦੇ ਹੋ ਤੇ ਤੁਸੀਂ ਹੋਰ ਕਿਹੜੀ ਖੋਜ ਕਰੋਗੇ? ਕਿਹੜਾ ਤੁਸੀਂ ਇਤਿਹਾਸ? ਤੁਸੀਂ ਤਾਂ ਪੈਸੇ ਬਣਾਉਂਦੇ ਹੋ। ਸਰਸਾ ਸਾਹਿਬ ਨੂੰ ਯਾਦ ਹੋਊਗਾ ਵੀ ਤੁਸੀਂ ਤਾਂ ਪੈਸੇ ਬਣਾਉਂਦੇ ਹੋ, ਤੁਸੀਂ ਤਾਂ ਜਿਹੜਾ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਉਹ ਨਹੀਂ ਦੇਖ ਸਕਦੇ, ਜਿਹਦੇ ਬਾਰੇ ਤੁਹਾਨੂੰ ਪਤਾ ਵੀ ਹੈ ਵੀ ਜੇ ਗਲਤ ਲਿਖਤਾ ਰੌਲਾ ਪੈ ਜੂ। ਤੇ ਜਿਹੜਾ ਕਿਸੇ ਨੂੰ ਪਤਾ ਹੀ ਕੁਛ ਨਹੀਂ ਵੀ ਅਰਬੀ ਫਾਰਸੀ 'ਚ ਲਿਖਿਆ ਕੀ ਹੋਇਆ, ਉਹ ਤੁਸੀਂ ਕੀ ਦੇਖੋਗੇ? ਇਹ ਤੁਸੀਂ ਆਪੇ ਹਿਸਾਬ ਲਾ ਲਓ। ਸੋ ਇਸ ਕਰਕੇ ਇਹਦੇ ਵਿੱਚ ਜਿਵੇਂ ਹੁਣ ਆ ਮੈਂ ਪੜ੍ਹਨਾ, ਤੇਰਾ ਕੀਆ ਮੀਠਾ ਲਾਗੇ ਹਰ ਨਾਮ ਪਦਾਰਥ ਨਾਨਕ ਮਾਗੇ, ਇਹ ਸ਼ਬਦ ਦੇ ਸਾਰੇ ਸ਼ਬਦ ਜੋੜ ਗਲਤ ਲਿਖੇ ਹੋਏ ਨੇ, ਮਾਰਕ ਕਰਿਆ ਹੋਇਆ, ਮਤਲਬ ਇਹ ਕੋਈ ਐਂ ਨਹੀਂ ਆ। ਰਾਗ ਮਾਲਾ ਦੇ ਸਿਰਲੇਖ ਹੇਠ ਇੱਕ ਅੰਤਕਾ ਦਿੱਤੀ ਗਈ ਹੈ, ਉਹਨੂੰ ਰਾਗ ਮਾਲਾ ਨੂੰ ਅੰਤਕਾ ਕਿਹਾ, ਠੀਕ ਹੈ, ਆਪਦੀ ਮਰਜ਼ੀ ਨਾਲ ਉਹਨੂੰ ਕਹਿਤਾ। ਚਲੋ ਫਿਰ ਵੀ ਉਹਨਾਂ ਨੂੰ ਇੰਨੀ ਕੁ ਖੁੱਲ੍ਹ ਅਸੀਂ ਕਹਿੰਦੇ ਹਾਂ ਵੀ ਉਹ ਕਹਿੰਦੇ ਇਹਨੂੰ ਅਸੀਂ ਅੰਤਕਾ ਮੰਨਦੇ ਹਾਂ ਵੀ ਇਹਦੇ ਅਸੀਂ ਸਮਝਿਆ ਵੀ ਆਏ ਹਾਂ, ਹਾਲਾਂਕਿ ਗੁਰੂ ਗ੍ਰੰਥ ਸਾਹਿਬ 'ਚ ਇਸ ਤਰ੍ਹਾਂ ਨਹੀਂ। ਰਹਿਰਾਸ ਦੇ ਸਪੈਲਿੰਗ ਗਲਤ ਨੇ, ਸ੍ਰੀ ਰਾਗ ਦੇ ਸਪੈਲਿੰਗ ਸ਼ਬਦ ਜੋੜ ਗਲਤ ਨੇ, ਵਡਹੰਸ ਦੇ ਸ਼ਬਦ ਜੋੜ ਗਲਤ ਨੇ, ਬਸੰਤ ਰਾਗ ਦੇ ਸ਼ਬਦ ਜੋੜ ਗਲਤ ਨੇ, ਸਾਰੰਗ ਦੇ ਸ਼ਬਦ ਜੋੜ ਗਲਤ ਨੇ, ਸ਼ਲੋਕ ਸੰਸਕ੍ਰਿਤੀ ਗਲਤ ਲਿਖਿਆ, ਸ਼ਲੋਕ ਕਬੀਰ, ਸ਼ਲੋਕ ਫਰੀਦ, ਸਵਈਏ ਭੱਟ, ਗੁਰੂ ਸਾਹਿਬਾਨ ਦੇ ਸ਼ਲੋਕ, ਸ਼ਲੋਕ ਗੁਰੂ ਤੇਗ ਬਹਾਦਰ ਜੀ, ਮੁੰਦਾਵਣੀ, ਇਹ ਸਾਰੇ ਗਲਤ ਲਿਖੇ ਹੋਏ ਨੇ। ਇਹ ਸ਼ਬਦ ਜੋੜ ਜੋ ਗੁਰੂ ਗ੍ਰੰਥ ਸਾਹਿਬ 'ਚ ਨੇ ਉਹ ਨਹੀਂ ਹੈਗੇ। ਜਿਹੜਾ ਇਹ ਨਹੀਂ ਦੇਖ ਸਕਦਾ, ਇੱਕ ਤਜ਼ਕਰੇ ਦੇ ਵਿੱਚੋਂ ਰਾਗਾਂ ਦੇ ਨਾਮ ਚੁੱਕਣੇ ਨੇ, ਉੱਦਾਂ ਹੀ ਨਕਲ ਮਾਰ ਕੇ ਲਿਖ ਦੇਣੇ ਨੇ। ਅੱਜ ਕੱਲ੍ਹ ਤਾਂ ਸੌਫਟ ਕਾਪੀ ਮਿਲਦੀ ਹੈ। ਜਿਹੜਾ ਇਹ ਨਹੀਂ ਦੇਖ ਸਕਦਾ ਖੋਜ ਕਿਹੜੀ ਕਰਦਾ, ਉਹ ਤਾਂ ਪੈਸੇ ਬਣਾਉਣ 'ਤੇ ਲੱਗਿਆ ਹੋਇਆ। ਇਸੇ ਕਰਕੇ ਬਾਬੇ ਨੇ ਕਿਹਾ, ਧ੍ਰਿਗ ਤਿਨਾਂ ਦਾ ਜੀਵਿਆ ਜੋ ਲਿਖ ਲਿਖ ਵੇਚੇ ਨਾਉ, ਖੇਤੀ ਤਿਨ ਕੀ ਉਜੜੇ ਖਲਵਾੜੇ ਕਿਆ ਥਾਉ। ਇਹ ਲਿਖ ਕੇ ਵੇਚਦੇ ਨੇ ਨਾਮ ਨੂੰ। ਇਸ ਤੋਂ ਅੱਗੇ ਗੁਰਮੁਖੀ ਲਿਪੀ, ਉਹਨੂੰ ਗੁਰਮੁਖੀ ਦੇ ਵਿੱਚ ਉੱਤੇ ਅਧਕ ਪਾਇਆ ਹੋਇਆ, ਹਰ ਜਗ੍ਹਾ 'ਚ ਅਧਕ ਪਾਇਆ ਹੋਇਆ, ਉਹਨੂੰ ਪਤਾ ਨਹੀਂ ਕਿ ਗੁਰਮੁਖੀ 'ਚ ਅਧਕ ਨਹੀਂ ਪੈਂਦਾ। ਸੋ ਇਹ ਜਿਹੜਾ ਮੈਂ ਇਹ ਇਹ ਘੱਟ ਹੀ ਦੇ ਰਿਹਾ ਤੁਹਾਨੂੰ, ਇੰਨੀਆਂ ਉਦਾਹਰਨਾਂ ਨੇ। ਆ ਲਓ ਹੋਰ ਇੱਥੇ ਸਿੱਖਾਂ, ਇਹ ਕਹਿੰਦਾ ਔਰੰਗਜ਼ੇਬ ਦੇ ਸ਼ਾਸਨ ਕਾਲ 'ਚ ਸਿੱਖਾਂ ਤੇ ਦੁਸ਼ਮਣਾਂ ਦੇ ਵਿਚਾਲੇ ਦੁਸ਼ਮਣੀ ਚੱਲੀ ਆ ਰਹੀ ਤੇ ਉਹ ਹੋਰ ਵੱਧ ਗਈ। ਸਿੱਖਾਂ ਤੇ ਮੁਸਲਮਾਨਾਂ 'ਚ ਦੁਸ਼ਮਣੀ ਨਹੀਂ ਸੀ, ਸਿੱਖਾਂ ਦੀ ਹੁਕਮਰਾਨ ਨਾਲ ਦੁਸ਼ਮਣੀ ਸੀ, ਉਹ ਵੀ ਤਾਂ ਉਹਦੇ ਜ਼ੁਲਮ ਨਾਲ ਦੁਸ਼ਮਣੀ ਸੀ, ਬਲਕਿ ਮੈਂ ਕਹਾਂਗਾ।
ਜੇ ਕੋਈ ਚਲੋ ਮੰਨੇ ਨਾ, ਜਫਰਨਾਮੇ ਦੇ ਵਿੱਚ ਉਹਨਾਂ ਨੇ ਇਹੀ ਲਿਖਿਆ ਵੀ ਤੂੰ ਐਵੇਂ ਝਗੜਾ ਕਰ, ਤੇਰਾ ਸਾਡੇ ਨਾਲ ਕੀ ਹੈ, ਪਰ ਤੂੰ ਕਹੇਗਾ ਮੇਰੇ ਅਹਿਲਕਾਰ ਉਹ ਕਰਦੇ ਨੇ। ਕਹਿੰਦੇ ਫਿਰ ਵੀ ਅਹਿਲਕਾਰ ਵੀ ਤਾਂ ਤੇਰੀ ਨੇ। ਸੋ ਇਸ ਕਰਕੇ ਇਹ ਜਿਹੜਾ ਹੈ ਕਿਉਂ ਨਹੀਂ ਇਹਨਾਂ ਨੂੰ ਪਸੰਦ? ਕਿਉਂਕਿ ਉਹਨਾਂ ਨੇ ਵਿਪਰ ਨੂੰ ਚੁਣੌਤੀ ਦਿੱਤੀ ਹੋਈ ਹੈ ਸਾਰੀ ਸਿੱਖੀ 'ਚ। ਚਿੱਟੇ ਜਿਨ ਕੇ ਕੱਪੜੇ ਮੈਲੇ ਚਿੱਤ ਕਠੋਰ ਜਿਉ, ਬਾਹਰੋਂ ਧੋਤੀ ਤੁੰਬਲੀ ਅੰਦਰ ਵਿਸ ਨਕੋਰ ਜਿਉ, ਪਾਂਡੇ ਖਰਾ ਸਿਆਣਾ। ਫਿਰ ਉਹਨਾਂ ਕੌਣ ਮਾਸ ਕੌਣ ਸਾਗ ਕਹਾਵੇ। ਫਿਰ ਉਹਨਾਂ ਨੇ ਆਖਿਆ ਆਂਟ ਸੇਤੀ ਨਾਕ ਪਕੜੇ ਸੂਝ ਤੇ ਤਿੰਨ ਲੋ, ਮਗਰ ਪਾਛੇ ਕਛੂ ਨ ਸੂਝੇ ਇਹ ਪਦਮ ਲੋ। ਸਤੀਆਂ ਸੇ ਨਾ ਆਖੀਆਂ ਜੋ ਮੜੀਆਂ ਲੱਗ ਜਲਨ, ਸੇ ਵੀ ਸਤੀਆਂ ਜਾਣੀਆਂ ਜੋ ਬਿਰਹੇ ਚੋਟ ਮਰਨ। ਇਹ ਸੇ ਵੀ ਸਤੀਆਂ ਜਾਣੋ ਬਣਾਦਾ ਸਤੀਆਂ ਸੇਈ ਨਾਨਕਾ। ਉਹ ਬੰਦਾ ਪੜ੍ਹੀ ਜਾਂਦਾ ਹਾਂ ਨਾ ਹੀ ਲਿਖਿਆ ਹੋਊਗਾ, ਆਪ ਹੀ ਬਦਲਦੀ ਚੁੱਕ। ਉਹ ਫਿਰ ਮੈਂ ਗਾਹਾਂ ਦੀ ਗਾਹਾਂ ਸਰਚ ਕਰੀ ਲੱਭਿਆ, ਉਹ ਅੰਮ੍ਰਿਤ ਬਾਣੀ 'ਚ ਕਿਤੇ ਲਿਖੀ ਹੋਈ ਹੈ, ਕੋਈ ਅੰਮ੍ਰਿਤ ਬਾਣੀ ਗੁਟਕਾ ਟਾਈਪ ਜਾਂ ਜੋ ਵੀ। ਸੋ ਇਹਦੇ ਵਿੱਚ ਇਹਨਾਂ ਨੇ ਜਿੰਨੇ ਵੀ ਉਹਦੇ ਕਿਆ ਨਰਕ ਕਿਆ ਸੁਰਗ ਵਿਚਾਰਾ ਸੰਤਨ ਦੋ ਰਾਧੇ, ਹਮ ਕਾਹੂ ਕੀ ਕਾਰ ਨ ਕਰਤੇ ਆਪਣੇ ਗੁਰ ਪ੍ਰਸਾਦੇ। ਜੇ ਮੋਹਾਂ ਕਾ ਘਰ ਮੋਹੇ ਘਰ ਮੋਹੇ ਪਿਤਰੀ ਦੇ ਅੱਗੇ ਵਸਤ ਸਿਆਣੀਆਂ ਪਿਤਰੀ ਚੋਰ ਕਰੇ। ਇਹ ਕਹਿੰਦੇ ਗੁਰੂ ਗੋਬਿੰਦ ਸਿੰਘ ਜੀ ਨੇ ਕਿਤਾਬ 'ਚ ਲਿਖਿਆ ਬਈ ਗੁਰੂ ਤੇਗ ਬਹਾਦਰ ਜੀ ਦਾ ਸੰਸਕਾਰ ਕਰਕੇ, ਨਹੀਂ ਦੱਸਿਆ ਵੀ ਸੀਸ ਦਾ ਸੰਸਕਾਰ ਕਰਿਆ, ਸੰਸਕਾਰ ਕਰਕੇ ਆਪਣੇ ਧਰਮ ਦਾ, ਉਹਨਾਂ ਦੀ ਆਤਮਾ ਦਾ, ਉਹਨਾਂ ਦਾ ਆਹ ਕਰਿਆ, ਹਿੰਦੂ ਕਰਨ ਦੇ ਪੂਰੇ ਕਰੇ। ਫਿਰ 'ਚ ਲਿਖਿਆ ਇੱਕ ਜਗ੍ਹਾ ਤੇ ਵੀ ਗੁਰੂ ਗੋਬਿੰਦ ਸਿੰਘ ਜੀ ਨੇ ਸਾਰੇ ਜਾਤ ਪਾਤ ਦਾ ਕੋਈ ਖੰਡਨ ਨਹੀਂ ਕਰਿਆ, ਗੁਰੂ ਨਾਨਕ ਦੇਵ ਜੀ ਨੇ ਜਾਤ ਪਾਤ ਦਾ ਕੋਈ ਖੰਡਨ ਨਹੀਂ ਕਰਿਆ, ਕੋਈ ਨਵਾਂ ਪੰਥ ਨਹੀਂ ਚਲਾਇਆ। ਇਹ ਜਿਹੜਾ ਫਿਰ ਇੱਕ ਹੋਰ ਇਹਦੇ 'ਚ ਲਿਖਿਆ ਹੋਇਆ, ਕਹਿੰਦਾ ਸੰਗਤ ਕੀ ਹੈ? ਕਹਿੰਦਾ ਸੰਗਤ ਹੈ ਜਿੱਥੇ ਸਾਰੇ ਇਕੱਠੇ ਬਹਿ ਜਾਂਦੇ ਨੇ, ਸੰਗਤ ਦਾ ਇਹ ਡਿਫਾਈਨ ਕਰਿਆ। ਕਹਿੰਦਾ ਪੰਗਤ ਕੀ ਹੈ? ਬੱਚਿਆਂ ਨੂੰ ਪੜ੍ਹਾਇਆ ਜਾ ਰਿਹਾ ਇਹ। ਕਹਿੰਦਾ ਪੰਗਤ ਦਾ ਇੱਕ ਲਾਈਨ 'ਚ ਬਹਿ ਕੇ ਖਾਣਾ ਖਾਂਦੇ ਨੇ, ਇੱਕ ਲਾਈਨ 'ਚ ਬਹਿ ਕੇ ਖਾਣਾ, ਇੱਕ ਲਾਈਨ ਤਾਂ ਰੇਲਵੇ ਦੇ ਵਿੱਚ ਵੀ ਲਾਈਨ 'ਚ ਹੀ ਬੈਠੇ ਖਾਂਦੇ ਨੇ ਜਿੱਥੇ ਖਾਣਾ ਵੰਡਦੇ ਨੇ ਉਹ, ਫਿਰ ਉਹ ਪੰਗਤ ਹੋ ਗਈ। ਸੋ ਸੰਗਤ ਤੇ ਪੰਗਤ ਦੀ ਕਹਿੰਦਾ ਹੁਕਮਨਾਮਾ ਕੀ ਹੈ, ਸੌਰੀ ਗੁਰਮਤਾ। ਕਹਿੰਦਾ ਗੁਰਮਤਾ ਇਹ ਹੈ ਵੀ ਜਿਹੜਾ ਇੱਕ ਦੂਜੇ ਨੂੰ ਕਹਿੰਦਾ ਗੁਰਮਤਾ, ਇੱਕ ਦੂਜੇ ਨੂੰ ਕਿਹਾ ਗੁਰਮਤਾ ਹੁੰਦਾ। ਗੁਰਮਤਾ ਇੱਕ ਵਿਧੀਵਤ ਤਰੀਕਾ ਹੈ ਕਿ ਇਕੱਠੇ ਹੁੰਦੇ ਨੇ, ਅਕਾਲ ਤਖਤ ਸਾਹਿਬ 'ਤੇ ਮਿਸ- ਮਿਸਲਾਂ ਇਕੱਠੀਆਂ ਹੁੰਦੀਆਂ ਸੀ, ਉੱਥੇ ਇੱਕ ਫੈਸਲਾ ਕਰਦੇ ਸੀ, ਉਹਨੂੰ ਗੁਰਮਤਾ ਕਿਹਾ ਜਾਂਦਾ ਸੀ, ਗੁਰੂ ਦੀ ਹਾਜ਼ਰੀ 'ਚ, ਗੁਰੂ ਨੂੰ ਹਾਜ਼ਰ ਨਾਜ਼ਰ ਮੰਨ ਕੇ।